ਵੀ ਆਹ ਨਿਸ ਸਹਜ ਸੁਭਾਏ ਦਰਸ਼ਨ ਪਰ ਸਿਆ ਗੁਰੂ ਕਹ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਨੂਰੇ ਅਰਸਾਹੁ কুর ਸਾਹੁ ਝਟੀ ਆ ਤੁਦ ਰਿਠੇ ਸਚੇ ਪਾਤਸਾਹ ਮਲ ਜਨਮ ਜਨਮ ਦੀ ਕੱਟੀਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ ਜਿਸ ਉਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਿਟਿਆ ਸੋਹੀਏ ਸਬਨਾ ਦਾ ਵੇਸਾਹ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਤਸਰੀ ਮਹੱਲਾ 4 कर पहला चौपदे एक ओ अंकार सत्यगोर प्रसा ਹੀ ਅਦਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਤਰਿਓ ਮੇਰਾ ਮੱਥਾ ਜਨਮ ਜਨਮ ਕੇ ਕੈਲ ਬੇਖਾ ਦੁਖੀ ਉੱਤਰੇ ਗੋਰੇ ਨਾਮ ਦੀਓ ਰੇਨ ਲੱਤਾ ਮੇਰਾ ਹੀਰ ਦਾ ਰਤਨ ਨਾਮ ਹਾਰੇ ਬਸਿਆ গোরে হাথ তরো মে মাতা জনম জনমকে কেল বেখ দুখি উত্তরে গোরে নাম দিয় রে লা ਅਰਥਾ ਮੇਰੇ ਮਾਨ ਭਾਜੋ ਰਾਮ ਨਾਮ ਸਾਬੇ ਅਰਥਾ ਗੋ ਦੇ ਨਾਮ ਦਿਰੜਾਇਆ ਬੇਨ ਨਾਵਾ ਜੀਵਨ ਬਿਰਥਾ ਰਹਾ ਬੇਨ ਗੁਰ ਮੂੜ ਪਾਏ ਹ ਮਨ ਮੁਖ ते मोह माया नेतफ तेन साधु सेवे कबहु तेन सब जन्म अका ਜੇਨ ਸਾਦ ਚਾਰਾਣ ਸਾਦ ਪਗ ਸੇਵੇ ਤੈਨ ਸਫਲੋ ਜਨਮ ਸਨਾਥਾ ਮੋ ਕੌ ਕੀ ਜਾਏ ਦਾਸ ਦਾਸ ਦਸਨ ਕੋ ਹਾਰੇ ਦਯਾ ਤਾਰੇ ਜਗਨਨਾਥਾ हम अधुले ज्ञानहीन अॻियन क्य चल हारग पंथा हम अंदुले कोन चल दी ज ज्ञानक चल है मिलंथ हम अंदुले ज्ञानहीन अग्यानी को चल है मारग पंथा ਹਮ ਅੰਦਲੇ ਕੋ ਗੁਰ ਅੰਚਲ ਦੀ ਜਾ ਜਨ ਨਾਨਕ ਚੱਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਤ ਸਰੀ ਮਹੱਲਾ ਚੌਥਾ ਘਰ ਪਹਿਲਾ ਚੌ ਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਮੇਰਾ ਹੀਰਾਇ ਰਤਨ ਨਾਮ ਹਾਰੇ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖਾ ਦੁਖ ਉਤਰੇ ਗੋਰੇ ਨਾਮ ਦੀਓ ਰੇਨ ਲਾਤਾ